ਝਟਕਾ ਲੱਗਾ ਜੀ ਬਹੁਤ ਇਹ ਚੀਜ਼ ਦੇਖ ਕੇ, ਸੁਣ ਕੇ ਵੀ, ਕਿਉਂਕਿ ਕਾਫੀ ਦਿਨਾਂ ਤੋਂ ਬਿਮਾਰ ਸੀਗੇ ਉਹ, ਤੇ ਸੀਗਾ ਵੀ ਅੱਜ ਨਹੀਂ ਤੇ ਕੱਲ੍ਹ ਠੀਕ ਹੋ ਜਾਣਗੇ, ਥੋੜ੍ਹਾ ਬਹੁਤਾ ਫਰਕ ਪੈਣਾ ਸ਼ੁਰੂ ਹੋ ਜਾਊਗਾ, ਠੀਕ ਹੋ ਜਾਊਗਾ। ਪਰ ਉਹ ਜਿਉਂ ਹਸਪਤਾਲ ਗਏ ਨੇ, ਉਸ ਤੋਂ ਬਾਅਦ ਡਾਊਨ ਹੀ ਹੁੰਦਾ ਰਿਹਾ ਕੰਮ, ਕਿਉਂਕਿ ਤਿੰਨ ਵਾਰੀ ਤਾਂ ਬਾਈਪਾਸ ਸਰਜਰੀ ਹੋ ਗਈ ਸੀਗੀ ਉਹਨਾਂ ਦੀ। ਘਾਟਾ ਤਾਂ ਸੱਚੀ ਨਹੀਂ ਕਦੀ ਪੂਰਾ ਹੋਊਗਾ। ਉਹ ਹਮੇਸ਼ਾ ਸਾਨੂੰ ਯਾਦ ਰਹਿਣਗੇ, ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ ਉਹਨਾਂ ਦੇ ਦਿਲਾਂ 'ਚ ਆ ਉਹ, ਤੇ ਕਦੀ ਨਾ ਭੁੱਲਣਯੋਗ ਵਾਲੀ ਘਟਨਾ ਹੈ। ਅਸੀਂ ਵੀਡੀਓ ਕਾਲ 'ਤੇ ਗੱਲ ਹੋਈ ਹੈ, ਅਸੀਂ ਫਿਲਮ ਸ਼ੂਟ ਕਰ ਰਹੇ ਸੀਗੇ, ਚਲੋ ਬੁਲਾਵਾ ਆਇਆ ਹੈ, ਉਦੋਂ ਸਾਡੀ ਵੀਡੀਓ ਕਾਲ 'ਤੇ ਗੱਲ ਹੁੰਦੀ ਰਹੀ ਹੈ। ਉਦੋਂ ਵੀ ਬਿਮਾਰ ਸੀਗੇ, ਅਸੀਂ ਫਿਲਮ ਵੀ ਸ਼ੂਟ ਕਰਦੇ ਸੀਗੇ ਤੇ ਉਹ ਹਸਪੀਟਲ ਹੁੰਦੇ ਸੀਗੇ। ਪੁਖਰਾਜ ਵਿਚਾਰਾ ਕਦੀ ਸੈੱਟ 'ਤੇ, ਸੈੱਟ ਤੋਂ ਬਾਅਦ ਹਸਪੀਟਲ ਆਉਣਾ, ਹਸਪੀਟਲ ਤੋਂ ਬਾਅਦ ਫਿਰ ਕੰਮ 'ਤੇ ਆਉਣਾ, ਤੇ ਮੈਂ ਤੇ ਉਹ ਚੀਜ਼ਾਂ ਦੇਖਦਾ ਰਿਹਾ ਹਾਂ।
ਤੁਸੀਂ ਵੀ ਕਮੇਡੀ ਦੇ ਕਰਦੇ ਰਹੇ ਹੋ, ਲੋਕਾਂ ਨੂੰ ਰਵਾਉਣਾ ਬਹੁਤ ਸੌਖਾ, ਹਸਾਉਣਾ ਕਿੰਨਾ ਕੁ ਔਖਾ ਹੈ?
ਹਸਾਉਣਾ ਬਹੁਤ ਔਖਾ ਹੈ ਜੀ। ਕਿਸੇ ਨੂੰ ਉਹ ਸਿਚੁਏਸ਼ਨ 'ਚੋਂ ਬਾਹਰ ਕੱਢ ਕੇ ਰਹਿ ਕੇ ਉਹਨਾਂ ਜੋ ਬੰਦਾ ਡਿਪਰੈਸ਼ਨ ਦੀ ਦੁਨੀਆ ਵੱਲ ਜਾਈ ਜਾਂਦਾ, ਉਹਨੂੰ ਹਸਾਉਣਾ ਬਹੁਤ ਔਖਾ ਅੱਜ ਦੀ ਡੇਟ ਦੇ ਵਿੱਚ। ਤੋਂ ਉਹ ਮੈਨੂੰ ਐਂ ਲੱਗਦਾ ਕਿ ਜੀ ਹੋਰ ਬਹੁਤ ਕੁਝ ਸਿੱਖਣਾ ਬਾਕੀ ਸੀਗਾ ਜਿਹੜਾ ਵਿੱਚ ਰਹਿ ਗਿਆ ਜੀ।
ਫਿਲਮੀ ਜਗਤ ਦੀਆਂ ਮਾਇਨਾਜ਼ ਹਸਤੀਆਂ ਲਗਾਤਾਰ ਪਹੁੰਚ ਰਹੀਆਂ ਨੇ। ਮੱਟੂ ਜੀ, ਕੀ ਕਹੋਗੇ ਕਿ ਜਸਵਿੰਦਰ ਭੱਲਾ ਜੀ ਦੀ ਮਤਲਬ ਇਸ ਤਰ੍ਹਾਂ ਦੇ ਨਾਲ ਅਚਾਨਕ ਮੌਤ ਦਾ ਹੋ ਜਾਣਾ?
ਝਟਕਾ ਲੱਗਾ ਜੀ ਬਹੁਤ ਇਹ ਚੀਜ਼ ਦੇਖ ਕੇ, ਸੁਣ ਕੇ ਵੀ, ਕਿਉਂਕਿ ਕਾਫੀ ਦਿਨਾਂ ਤੋਂ ਬਿਮਾਰ ਸੀਗੇ ਉਹ, ਤੇ ਸੀਗਾ ਵੀ ਅੱਜ ਨਹੀਂ ਤੇ ਕੱਲ੍ਹ ਠੀਕ ਹੋ ਜਾਣਗੇ, ਥੋੜ੍ਹਾ ਬਹੁਤਾ ਫਰਕ ਪੈਣਾ ਸ਼ੁਰੂ ਹੋ ਜਾਊਗਾ, ਠੀਕ ਹੋ ਜਾਊਗਾ। ਪਰ ਉਹ ਜਿਉਂ ਹਸਪਤਾਲ ਗਏ ਨੇ, ਉਸ ਤੋਂ ਬਾਅਦ ਡਾਊਨ ਹੀ ਹੁੰਦਾ ਰਿਹਾ ਕੰਮ, ਕਿਉਂਕਿ ਤਿੰਨ ਵਾਰੀ ਤਾਂ ਬਾਈਪਾਸ ਸਰਜਰੀ ਹੋ ਗਈ ਸੀਗੀ ਉਹਨਾਂ ਦੀ, ਤੇ ਉਹ ਚੀਜ਼ ਸਹੀ ਤਰੀਕੇ ਨਾਲ ਰਿਕਵਰੀ ਹੋ ਹੀ ਨਹੀਂ ਪਾਈ।
ਪਰਿਵਾਰ ਦੇ ਲਈ ਬਹੁਤ ਵੱਡਾ ਘਾਟਾ, ਲੇਕਿਨ ਫਿਲਮ ਇੰਡਸਟਰੀ ਦੇ ਲਈ, ਖਾਸ ਕਰ ਪੰਜਾਬੀ ਫਿਲਮ ਇੰਡਸਟਰੀ ਦੇ ਲਈ ਗੱਲ ਕਰੀਏ, ਹੋਰ ਵੀ ਜ਼ਿਆਦਾ ਇੱਕ ਵੱਡਾ ਘਾਟਾ ਮੰਨਿਆ ਜਾ ਰਿਹਾ ਜੋ ਕਦੇ ਨਹੀਂ ਪੂਰਾ ਹੋਵੇਗਾ।
ਬਿਲਕੁਲ ਜੀ, ਇਹ ਘਾਟਾ ਤਾਂ ਸੱਚੀ ਨਹੀਂ ਕਦੀ ਪੂਰਾ ਹੋਊਗਾ। ਉਹ ਹਮੇਸ਼ਾ ਸਾਨੂੰ ਯਾਦ ਰਹਿਣਗੇ, ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ ਉਹਨਾਂ ਦੇ ਦਿਲਾਂ 'ਚ ਆ ਉਹ, ਤੇ ਕਦੀ ਨਾ ਭੁੱਲਣਯੋਗ ਵਾਲੀ ਘਟਨਾ ਹੈ।
ਤੁਹਾਡੇ ਨਾਲ ਕਦੇ ਹੁਣ ਕਦੋਂ ਮੁਲਾਕਾਤ ਹੋਈ ਆ, ਕੋਈ ਫੋਨ ਤੇ ਗੱਲ, ਜਾਂ ਤੁਸੀਂ ਉਹਨਾਂ ਨੂੰ ਕਦੋਂ ਮਿਲੇ ਹੋ?
ਲਾਸਟ ਟਾਈਮ ਅਸੀਂ ਵੀਡੀਓ ਕਾਲ 'ਤੇ ਗੱਲ ਹੋਈ ਹੈ, ਅਸੀਂ ਫਿਲਮ ਸ਼ੂਟ ਕਰ ਰਹੇ ਸੀਗੇ, ਚਲੋ ਬੁਲਾਵਾ ਆਇਆ ਹੈ, ਉਦੋਂ ਸਾਡੀ ਵੀਡੀਓ ਕਾਲ 'ਤੇ ਗੱਲ ਹੁੰਦੀ ਰਹੀ ਹੈ। ਉਦੋਂ ਵੀ ਬਿਮਾਰ ਸੀਗੇ, ਅਸੀਂ ਫਿਲਮ ਵੀ ਸ਼ੂਟ ਕਰਦੇ ਸੀਗੇ ਤੇ ਉਹ ਹਸਪੀਟਲ ਹੁੰਦੇ ਸੀਗੇ। ਪੁਖਰਾਜ ਵਿਚਾਰਾ ਕਦੀ ਸੈੱਟ 'ਤੇ, ਸੈੱਟ ਤੋਂ ਬਾਅਦ ਹਸਪੀਟਲ ਆਉਣਾ, ਹਸਪੀਟਲ ਤੋਂ ਬਾਅਦ ਫਿਰ ਕੰਮ 'ਤੇ ਆਉਣਾ, ਤੇ ਮੈਂ ਤੇ ਉਹ ਚੀਜ਼ਾਂ ਦੇਖਦਾ ਰਿਹਾ ਹਾਂ।
ਤੁਸੀਂ ਵੀ ਕਮੇਡੀ ਦੇ ਕਰਦੇ ਰਹੇ ਹੋ, ਲੋਕਾਂ ਨੂੰ ਰਵਾਉਣਾ ਬਹੁਤ ਸੌਖਾ, ਹਸਾਉਣਾ ਕਿੰਨਾ ਕੁ ਔਖਾ ਹੈ?
ਹਸਾਉਣਾ ਬਹੁਤ ਔਖਾ ਹੈ ਜੀ। ਕਿਸੇ ਨੂੰ ਉਹ ਸਿਚੁਏਸ਼ਨ 'ਚੋਂ ਬਾਹਰ ਕੱਢ ਕੇ ਰਹਿ ਕੇ ਉਹਨਾਂ ਜੋ ਬੰਦਾ ਡਿਪਰੈਸ਼ਨ ਦੀ ਦੁਨੀਆ ਵੱਲ ਜਾਈ ਜਾਂਦਾ, ਉਹਨੂੰ ਹਸਾਉਣਾ ਬਹੁਤ ਔਖਾ ਅੱਜ ਦੀ ਡੇਟ ਦੇ ਵਿੱਚ। ਤੇ ਅਸੀਂ ਉਹਨਾਂ ਕੋਲ ਬਹੁਤ ਕੁਝ ਸਿੱਖਿਆ ਹੈ। ਉਹ ਜਿਹੜੀਆਂ ਚੀਜ਼ਾਂ ਅਸੀਂ ਸਿੱਖੀਆਂ ਉਹਨਾਂ ਤੋਂ, ਉਹ ਮੈਨੂੰ ਐਂ ਲੱਗਦਾ ਕਿ ਜੀ ਹੋਰ ਬਹੁਤ ਕੁਝ ਸਿੱਖਣਾ ਬਾਕੀ ਸੀਗਾ ਜਿਹੜਾ ਵਿੱਚ ਰਹਿ ਗਿਆ ਜੀ।
ਧੰਨਵਾਦ ਜੀ। ਸੋ ਇਹ ਸਨ ਬਾਈ ਮਨੀ ਮੱਟੂ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਵੱਡਾ ਘਾਟਾ ਜਿਹੜਾ ਪਰਿਵਾਰ ਨੂੰ ਤਾਂ ਪਿਆ ਹੀ ਆ, ਨਾਲ ਫਿਲਮ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਇਹਨਾਂ ਨੇ ਕਿਹਾ ਕਿ ਬਹੁਤ ਕੁਝ ਸਿੱਖਣਾ ਜਿਹੜਾ ਸਾਨੂੰ ਨਸੀਬ ਹੋਇਆ ਜਸਵਿੰਦਰ ਭੱਲਾ ਜੀ ਕੋਲੋਂ। ਤਸਵੀਰਾਂ ਤੁਸੀਂ ਹੋਰ ਵੀ ਵੇਖ।